ਪੰਜਾਬੀਓ, ਆਹ ਹਾਲਾਤ ਹੋ ਗਏ ਨੇ ਪੰਜਾਬ ਦੇ ਅੱਜ। ਪੰਜਾਬ ਦੇ ਮਜ਼ਦੂਰ ਵੀ ਆਪਣੇ ਘਰਾਂ ਨੂੰ ਜਿੰਦਰੇ ਲਾ ਕੇ ਦੂਸਰੇ ਸੂਬਿਆਂ ਦੇ ਵਿੱਚ ਨਰਮੇ ਦੀ ਚੁਗਾਈ ਕਰਨ ਦੇ ਲਈ ਜਾ ਰਹੇ ਨੇ। ਨਰਮਾ ਬੈਲਟ ਕਹੇ ਜਾਣ ਵਾਲੇ ਏਰੀਏ ਦੇ ਵਿੱਚ ਕਿਸੇ ਦਿਨ ਯੂਪੀ, ਬਿਹਾਰ, ਰਾਜਸਥਾਨ, ਮੱਧ ਪ੍ਰਦੇਸ਼, ਹਰਿਆਣਾ ਵਰਗੇ ਸੂਬਿਆਂ ਤੋਂ ਮਜ਼ਦੂਰ ਮਜ਼ਦੂਰੀ ਕਰਨ ਦੇ ਲਈ ਆਉਂਦੇ ਸੀ, ਨਰਮੇ ਦੀ ਚੁਗਾਈ ਕਰਨ ਦੇ ਲਈ ਆਉਂਦੇ ਸੀ ਤੇ ਕਿਸਾਨ ਸਵੇਰੇ ਹੀ ਰੇਲਵੇ ਸਟੇਸ਼ਨਾਂ ਦੇ ਉੱਪਰ ਆਪਣੀਆਂ ਟਰਾਲੀਆਂ ਲੈ ਕੇ ਪਹੁੰਚ ਜਾਂਦੇ ਸੀ ਕਿ ਉਹ ਮਜ਼ਦੂਰਾਂ ਨੂੰ ਨਰਮੇ ਦੀ ਚੁਗਾਈ ਕਰਨ ਦੇ ਲਈ ਲੈ ਕੇ ਆਉਣਗੇ। ਤੇ ਪੰਜਾਬ ਦੇ ਜੋ ਖਾਸ ਕਰ ਨਰਮਾ ਬੈਲਟ ਦੇ ਮਜ਼ਦੂਰ ਸੀ, ਉਹਨਾਂ ਨੂੰ ਵੀ ਬਹੁਤ ਹੀ ਜ਼ਿਆਦਾ ਖੁਸ਼ੀ ਹੁੰਦੀ ਸੀ ਕਿ 3-4 ਮਹੀਨੇ ਨਰਮੇ ਦੀ ਚੁਗਾਈ ਚੱਲੇਗੀ ਤੇ ਇਹਨਾਂ ਪਰਿਵਾਰਾਂ ਦੇ ਘਰਾਂ ਦੇ ਬਾਹਰ ਵੀ ਕਿਸਾਨਾਂ ਦੀਆਂ ਟਰਾਲੀਆਂ ਸਵੇਰੇ ਹੀ ਆ ਕੇ ਲੱਗ ਜਾਂਦੀਆਂ ਸੀ ਤੇ ਪੂਰੇ ਦਾ ਪੂਰਾ ਪਰਿਵਾਰ ਨਰਮੇ ਦੀ ਚੁਗਾਈ ਕਰਨ ਦੇ ਲਈ ਜਾਂਦਾ ਸੀ। ਅੱਜ ਹਾਲਾਤ ਇਹ ਹੋ ਗਏ ਨੇ ਕਿ ਪੰਜਾਬ ਦੇ ਵਿੱਚ ਨਰਮੇ ਦੀ ਬਿਜਾਈ ਘਟ ਗਈ ਹੈ ਤੇ ਨਰਮਾ ਬਹੁਤ ਘੱਟ ਕਿਸਾਨ ਬੀਜ ਰਹੇ ਨੇ ਤੇ ਸਾਰੇ ਹੀ ਕਿਸਾਨਾਂ ਨੇ ਝੋਨੇ ਦੀ ਬਿਜਾਈ ਸ਼ੁਰੂ ਕੀਤੀ ਹੋਈ ਹੈ, ਜਿਸ ਕਾਰਨ ਮਜ਼ਦੂਰ ਨਰਮੇ ਦੀ ਚੁਗਾਈ ਕਰਨ ਦੇ ਲਈ ਰਾਜਸਥਾਨ ਜਾ ਰਹੇ ਨੇ। ਇਹਨਾਂ ਮਜ਼ਦੂਰਾਂ ਨੂੰ ਰਾਜਸਥਾਨ ਦੇ ਕਿਸਾਨ ਲੈਣ ਦੇ ਲਈ ਆਏ ਨੇ ਤਾਂ ਕਿ ਉਹ ਆਪਣੇ ਨਰਮੇ ਦੀ ਚੁਗਾਈ ਕਰਵਾ ਸਕਣ। ਤੇ ਇਹਨਾਂ ਮਜ਼ਦੂਰਾਂ ਦਾ ਵੀ ਇਹੀ ਕਹਿਣਾ ਕਿ ਕਿਸੇ ਦਿਨ ਉਹਨਾਂ ਦਾ ਪੂਰਾ ਪਰਿਵਾਰ 3-3 ਮਹੀਨੇ ਨਰਮੇ ਦੀ ਚੁਗਾਈ ਕਰਦਾ ਸੀ ਤੇ ਨਾਲ ਹੀ ਉਸ ਤੋਂ ਬਾਅਦ ਟਿੰਡਿਆਂ ਦੀ ਕਢਾਈ ਕਰਨ ਦੇ ਲਈ ਵੀ ਇੱਕ ਇੱਕ ਮਹੀਨਾ ਉਹ ਰੁਜ਼ਗਾਰ ਆ ਜਿਹੜਾ ਉਹਨਾਂ ਦਾ ਚੱਲਦਾ ਰਹਿੰਦਾ ਸੀ। ਪਰ ਅੱਜ ਹਾਲਾਤ ਇਹ ਨੇ ਕਿ ਪੰਜਾਬ ਦੇ ਵਿੱਚ ਨਰਮਾ ਨਾ ਹੋਣ ਕਾਰਨ ਮਜਬੂਰੀ ਬਸ ਇਹਨਾਂ ਮਜ਼ਦੂਰਾਂ ਨੂੰ ਆਪਣੇ ਘਰਾਂ ਨੂੰ ਜਿੰਦਰੇ ਲਾ ਕੇ ਰਾਜਸਥਾਨ ਵਿੱਚ ਨਰਮਾ ਚੁਗਣ ਦੇ ਲਈ ਜਾਣਾ ਪੈ ਰਿਹਾ ਹੈ। ਹਾਲਾਤ ਕਿਹੋ ਜਿਹੇ ਹੋਏ ਨੇ, ਕਿਵੇਂ ਬਦਲੇ ਨੇ? ਕਿਉਂਕਿ ਨਰਮੇ ਦੇ ਬੀਜ ਨੇ ਜਿਹੜੇ ਉਹ ਘਟੀਆ ਆਉਣ ਲੱਗੇ ਨੇ, ਨਰਮਿਆਂ ਨੂੰ ਬਿਮਾਰੀਆਂ ਪੈਣ ਲੱਗੀਆਂ ਨੇ, ਜਿਸ ਕਾਰਨ ਪੰਜਾਬ ਦੇ ਮਜ਼ਦੂਰ ਵੀ ਨਿਰਾਸ਼ ਹੋ ਕੇ ਰਾਜਸਥਾਨ ਗਏ ਨੇ।
ਭਈਏ ਲਿਆਉਂਦੇ ਹੁੰਦੇ ਸਟੇਸ਼ਨਾਂ ਤੋਂ, ਅੱਜ ਸਾਨੂੰ ਖੁਦ ਜਾਣਾ ਪੈ ਰਿਹਾ। ਅਸੀਂ ਰਾਜਸਥਾਨ ਜਾ ਰਹੇ ਹਾਂ ਜੀ। ਪਹਿਲਾਂ ਪੰਜਾਬ 'ਚ ਭਈਏ ਯੂਪੀ ਤੋਂ ਆਉਂਦੇ ਹੁੰਦੇ ਸੀ, ਅਸੀਂ ਆਪ ਸਟੇਸ਼ਨ ਤੋਂ ਲੈ ਕੇ ਆਉਂਦੇ ਹੁੰਦੇ ਸੀ ਬੰਦੇ। ਹੁਣ ਨਰਮੇ ਖਰਾਬ ਹੋਣ ਲੱਗ ਗਏ, ਤਾਂ ਕਰਕੇ ਜਾ ਰਹੇ ਹਾਂ। ਪਹਿਲਾਂ ਬਹੁਤ ਜ਼ਿਆਦਾ ਚੱਲਦਾ ਹੁੰਦਾ ਸੀ, 4-4 ਮਹੀਨੇ ਚੱਲੀ ਜਾਂਦਾ ਸੀ, ਲੋਹੜੀ ਤੱਕ ਕੰਮ ਚੱਲੀ ਜਾਂਦਾ ਹੁੰਦਾ।
ਅੱਛਾ, ਹੁਣ ਕਿਉਂ ਇਹੋ ਜਿਹੇ ਹਾਲਾਤ ਹੋ ਗਏ ਫਿਰ?
ਇਹ ਹੁਣ ਦੁਨੀਆ ਬਦਲ ਗਈ, ਨਰਮੇ ਬੀਜਣੋਂ ਹਟ ਗਏ, ਨਰਮੇ ਖਰਾਬ ਹੋਣ ਲੱਗ ਗਏ।
ਅਸੀਂ ਇਦੋਂ ਪਹਿਲਾਂ ਸਾਡੇ ਯੂਪੀ ਬਿਹਾਰ ਦੇ ਆਉਂਦੇ ਹੁੰਦੇ ਸੀਗੇ, ਸਟੇਸ਼ਨਾਂ ਤੋਂ ਜਾ ਕੇ ਲੈ ਕੇ ਵੀ ਆਉਂਦੇ ਸੀ, ਟਰਾਲੀਆਂ ਭਰ ਭਰ ਕੇ ਭਈਏ ਨਰਮੇ ਚੁਗਣ ਵਾਲਿਆਂ ਨੂੰ। ਪਿੰਡ ਦੇ ਵੀ 20-20, 25-25, 30 ਬੁੜੀਆਂ, 30-30 ਬੁੜੀਆਂ ਨਰਮੇ ਚੁਗ ਕੇ ਨੂੰ ਲੈ ਕੇ ਜਾਂਦੇ। ਬਹੁਤ ਵਧੀਆ 3 ਮਹੀਨੇ 4 ਮਹੀਨੇ ਬਹੁਤ ਵਧੀਆ ਰੁਜ਼ਗਾਰ ਚੱਲਦਾ ਹੁੰਦਾ ਸੀ। ਹੁਣ ਅੱਜ ਪਤਾ ਨਹੀਂ ਤਾਂ ਬੀਜ ਮਾੜੇ ਆਉਣ ਲੱਗ ਗਏ, ਪਤਾ ਨਹੀਂ ਸਰਕਾਰ ਹੀ ਨਹੀਂ ਚੰਗਾ ਬੀਜ ਦੇ ਰਹੀ। ਸੁੰਡੀ ਪੈ ਜਾਂਦੀ ਹੈ, ਕਦੇ ਕਹਿੰਦੇ ਗੁਲਾਬੀ ਸੁੰਡੀ ਪੈ ਗਈ, ਪਹਿਲਾਂ ਦੂਜੀ ਪੈਂਦੀ ਰਹੀ ਹਰੀ ਸੁੰਡੀ ਨੇ ਨਾ ਹੋਣ ਦਿੱਤਾ। ਹੁਣ ਇਕੱਲੇ ਝੋਨੇ 'ਤੇ ਹੋ ਗਏ, ਇਕੱਲਾ ਝੋਨਾ ਗਾ ਕਿਸੇ ਦੇ ਕੀ ਕਹਿਣਾ, ਕਿੱਲਾ ਅੱਧਾ ਕਿੱਲਾ ਨਰਮੇ ਦਾ ਹੈਗਾ, ਉਹਦੇ ਨਾਲ ਕੀ ਬਣਦਾ ਗਾ। ਹੁਣ ਖੁਦ ਨੂੰ ਬਾਹਰ ਜਾਣਾ ਪੈ ਗਿਆ ਨਰਮੇ ਚੁਗਣ।
ਕੀ ਕਿੰਨਾ ਕੰਮ ਚੱਲਦਾ ਨਹੀਂ ਹੁਣ ਕਿਤੇ ਨਰਮੇ ਦਾ?
ਹੁਣ ਕੋਈ ਕੰਮ ਨਹੀਂ ਚੱਲਦਾ।
ਹੋਰ ਕੋਈ ਰੁਜ਼ਗਾਰ ਕੋਈ?
ਰੁਜ਼ਗਾਰ ਕੀ ਰੁਜ਼ਗਾਰ, ਜਿਹੋ ਜਿਹੇ ਜਾਂਦੇ ਹੋ, ਕੋਈ ਮਿਸਤਰੀਆਂ ਨਾਲ ਜਾਂਦਾ, ਕੋਈ ਬਾਹਰ ਗੱਠਾਂ ਗੁੱਠਾਂ ਨਾਲ ਵਗ ਜਾਂਦੇ ਆ, ਬਸ ਆਹ ਕੰਮ ਆ ਹੁਣ। ਤਾਂ ਬੁੜੀਆਂ ਨੇ ਜਿਹੜੇ ਅੱਗੇ 10 10 ਜੀ, 10 ਜੀ ਆ, ਦਸੇ ਜੀ ਨਰਮਾ ਚੁਗਣ ਜਾਂਦੇ, ਦਸੇ ਜੀ ਘਰ ਦੇ ਕੰਮ ਤੇ ਲੱਗਦੇ। ਹੁਣ 10 ਜੀ ਮਗਰ ਘਰੇ ਜੇ ਇੱਕ ਜਣਾ ਦੀ 400 300 ਦਿਹਾੜੀ ਨਾਲ ਕੀ ਬਣਦਾ ਗਾ? ਹੁਣ ਇਹ ਹਾਰ ਕੇ ਫਿਰ ਹੁਣ ਇਹ ਆਪ ਜਾ ਕੇ 3 ਮਹੀਨੇ ਲਾ ਆਵਾਂਗੇ, 3 ਮਹੀਨਿਆਂ 'ਚ ਆਪਦਾ ਕੋਈ ਰੁਜ਼ਗਾਰ ਸਿਆਲ ਵਧੀਆ ਲੰਘੂਗਾ ਨਾ। ਅੱਗੇ ਚੱਲਦਾ ਜਦੋਂ ਆਪਣੇ ਪੰਜਾਬ ਦੇ ਵਿੱਚ ਨਰਮਾ ਹੁੰਦਾ ਹੁੰਦਾ ਸੀਗਾ, ਉਦੋਂ 3 ਮਹੀਨੇ 4 ਮਹੀਨੇ ਪਿੰਡ 'ਚ ਕੰਮ ਚੱਲੀ ਜਾਂਦਾ, ਮੁੜ ਕੇ ਬੁੜੀਆਂ ਘਰਾਂ 'ਚ ਜਾ ਕੇ ਟਿੰਡੇ ਵੀ ਕੱਢੀ ਜਾਂਦੇ, ਫੱਗਣ ਚੇਤ ਆ ਜਾਂਦਾ, ਵਿਸਾਖ 'ਚ ਜਾ ਕੇ ਵੀ ਨਰਮਾ ਵੇਚਿਆ ਹੋਇਆ ਗਾ। ਅਤੇ ਅੱਜ ਕਿਸੇ ਦੇ ਘਰੇ ਮੈਨੂੰ ਲੱਗਦਾ ਫੇਰ ਨਰਮਾ ਹੋਣਾ ਹੀ ਨਹੀਂ। ਉਹ ਵੀ ਕੀ ਕਰਨ ਜ਼ਿਮੀਂਦਾਰ, ਜਿਹਨਾਂ ਦੇ ਜਦੋਂ ਹੁੰਦੇ ਨਹੀਂ ਉਹ ਵੀ ਕੀ ਕਰਨ।
ਹੈਲੋ,
ਠੀਕ ਹੈ।
ਅਸੀਂ ਰਾਜਸਥਾਨ ਜਾ ਰਹੇ ਹਾਂ ਜੀ ਨਰਮਾ ਚੁਗਣ। ਪਹਿਲਾਂ ਆਪਣੇ ਬਹੁਤ ਕੰਮ ਧੰਦਾ ਸੀ, ਬਹੁਤ ਰੁਜ਼ਗਾਰ ਸੀਗਾ, 3-3 ਮਹੀਨੇ ਨਰਮਾ ਚੁਗਦੇ, ਵਧੀਆ ਗੁਜ਼ਾਰਾ ਹੋਈ ਜਾਂਦਾ ਸੀਗਾ। ਆਪਣੇ ਜਿਵੇਂ ਪਹਿਲਾਂ ਵੀ ਬਾਈ ਬੋਲ ਕੇ ਹਟਿਆ ਗਾ, ਇਹਨੇ ਵੀ ਦੱਸਿਆ ਗਾ ਵੀ ਜਾਂ ਤਾਂ ਬੀਜ ਮਾੜੇ ਆਉਣ ਲੱਗ ਗਏ ਜਾਂ ਸਰਕਾਰ ਹੀ ਨਹੀਂ ਅੱਗਿਓਂ ਕੋਈ ਬੀਜ ਚੰਗਾ ਦੇ ਰਹੀਆਂ। ਕਿੱਲਾ ਅੱਧਾ ਕਿੱਲਾ ਜ਼ਿਮੀਂਦਾਰ ਬੀਜਦਾ, ਉਸੇ ਨੂੰ ਕਦੇ ਗੁਲਾਬੀ ਸੁੰਡੀ ਪੈ ਗਈ, ਕਦੇ ਉਹ ਅਲਜੀ ਪੈ ਜਾਂਦੀ ਹੈ, ਜਿਵੇਂ ਕਹਿੰਦੇ ਹੁੰਦੇ ਉਹ ਕਾਲਾ ਜਿਹਾ ਹੋ ਜਾਂਦਾ, ਇੱਕੇ ਵਾਰੀ 'ਚ ਹੀ ਸਾਰਾ ਨਰਮਾ ਖਰਾਬ ਹੋ ਜਾਂਦਾ ਫਿਰ। ਇਸ ਕਰਕੇ ਹੁਣ ਅਸੀਂ ਰਾਜਸਥਾਨ ਜਾ ਰਹੇ ਹਾਂ, ਉੱਧਰ ਸਾਡੇ 3 ਮਹੀਨੇ ਘੱਟ ਤੋਂ ਘੱਟ ਹੀ ਲੱਗਣਗੇ।
ਪਹਿਲਾਂ ਇਸ ਰੁੱਤ ਦੇ ਵਿੱਚ ਕਿੰਨਾ ਕੁ ਪੂਰਾ ਪੂਰਾ ਪਰਿਵਾਰ ਜਾਂਦਾ ਸੀ ਨਰਮੇ ਚੁਗਣ?
ਪੂਰਾ ਪੂਰਾ ਪਰਿਵਾਰ ਹੈ। ਆਹ ਜਿੰਨਾ ਤੁਸੀਂ ਰੋਡ ਵੇਖਦੇ ਹੋ, ਇੱਥੇ ਟਰਾਲੀਆਂ ਦੀਆਂ ਟਰਾਲੀਆਂ ਸਵੇਰੇ ਜ਼ਿਮੀਂਦਾਰਾਂ ਦੀਆਂ ਆ ਕੇ ਖੜ੍ਹ ਜਾਂਦੀਆਂ। ਸਾਰੇ ਦਾ ਸਾਰਾ ਪਰਿਵਾਰ, ਸਾਰਾ ਵਿਹੜੇ ਟਰਾਲੀਆਂ 'ਤੇ ਬਹੁਤ ਭਰ ਭਰ ਕੇ ਨਰਮਾ ਚੁਗਣ ਜਾਂਦੇ ਸੀਗੇ।
ਹੁਣ ਫਿਰ ਇੱਥੇ ਕੋਈ ਰੁਜ਼ਗਾਰ ਰਿਹਾ ਨਹੀਂ ਪੰਜਾਬ ਦੇ ਵਿੱਚ ਵੀ ਜਿਹੜਾ ਆਪਾਂ ਨੂੰ ਉਧਰ ਰਾਜਸਥਾਨ ਜਾਣਾ ਪੈ ਰਿਹਾ?
ਨਹੀਂ ਰਿਹਾ, ਨਹੀਂ ਗਾ, ਕੋਈ ਰੁਜ਼ਗਾਰ ਨਹੀਂ ਰਿਹਾ। ਬਸ ਜੇ ਮਿਸਤਰੀਆਂ ਨਾਲ ਹੈ ਥੋੜ੍ਹਾ ਬਹੁਤਾ ਜਿਹੋ ਜਿਹਾ ਚੱਲਦਾ।
ਠੀਕ।
ਅਸੀਂ ਰਾਜਸਥਾਨ ਜਾ ਰਹੇ ਹਾਂ ਜੀ, ਨਰਮਾ ਚੁਗਣ ਜਾ ਰਹੇ ਹਾਂ।
ਕਿਉਂ ਰਾਜਸਥਾਨ ਕਿਉਂ ਜਾਂਦੇ ਹੋ?
ਕਿਉਂਕਿ ਇੱਥੇ ਕੰਮ ਬਹੁਤ ਚੱਲਦਾ ਸੀ, ਹੁਣ ਕੰਮ ਹੈ ਨਹੀਂ ਗਾ ਇੱਥੇ। ਸਾਰੇ ਉੱਥੇ ਝੋਨਾ ਲੱਗਣ ਲੱਗ ਗਿਆ, ਉੱਧਰ ਨਰਮਾ ਬਹੁਤ ਜ਼ਿਆਦਾ ਹੁੰਦਾ, ਇਸ ਲਈ ਅਸੀਂ ਉੱਧਰ ਜਾ ਰਹੇ ਹਾਂ।
ਕਿੰਨਾ ਕੁ ਟਾਈਮ ਉਧਰ ਰਾਜਸਥਾਨ 'ਚ ਕੰਮ ਚੱਲੂ ਇਹ ਨਰਮੇ ਦਾ?
ਇਹ 3 ਮਹੀਨੇ ਘੱਟੋ ਘੱਟ।
ਇੱਧਰ ਹੁਣ ਹੈ ਨਹੀਂ ਆਪਣੇ ਪੰਜਾਬ 'ਚ ਇੰਨਾ ਨਰਮਾ ਵੀ ਤਾਂ ਕਰਕੇ ਤੁਹਾਨੂੰ ਰਾਜਸਥਾਨ ਜਾਣਾ ਪੈ ਰਿਹਾ।
ਆਪਣੇ ਪੰਜਾਬ ਦੇ ਵਿੱਚ ਕਿਤੇ ਨਰਮਾ ਨਹੀਂ ਹੈਗਾ, ਜੇ ਕਿਤੇ ਹੈਗਾ ਕਿੱਲਾ ਅੱਧਾ ਕਿੱਲਾ ਹੀ ਹੈਗਾ, ਉਹਦੇ ਨਾਲ ਗੁਜ਼ਾਰਾ ਨਹੀਂ ਹੁੰਦਾ ਹੈਗਾ। ਬਾਕੀ ਸਾਰਾ ਝੋਨਾ ਲੱਗਦਾ ਹੈ।
ਪਹਿਲਾਂ ਕਿੰਨਾ ਕੁ ਕੰਮ ਚੱਲਦਾ ਸੀ, ਪੂਰੇ ਪਰਿਵਾਰ ਜਾਂਦੇ ਸੀ?
ਹਾਂ, ਪਹਿਲਾਂ ਬਹੁਤ ਕੰਮ ਚੱਲਦਾ ਸੀ ਇੱਥੇ ਝੋਨੇ ਦਾ, ਸਾਰਾ ਪਰਿਵਾਰ ਇੱਥੇ ਕੰਮ ਕਰਦਾ ਸੀਗਾ, 3-4 ਮਹੀਨੇ ਵਧੀਆ ਕੰਮ ਚੱਲਦਾ ਸੀ। ਹੁਣ ਇੱਥੇ ਕੰਮ ਬੰਦ ਹੋ ਗਿਆ, ਇਸ ਲਈ ਹੁਣ ਰਾਜਸਥਾਨ ਨਰਮਾ ਚੁਗਣ ਜਾ ਰਹੇ।
ਇੱਥੇ ਲੋਕ ਕਿੰਨਾ ਕੁ ਨਰਮਾ ਲੱਗਿਆ ਹੋਇਆ ਹੈਗਾ, ਕਿੰਨਾ ਕੁ ਕੰਮ ਚੱਲੂਗਾ?
ਇੱਥੇ ਦਾ ਥੋੜ੍ਹਾ ਹੀ ਕੰਮ ਚੱਲੂਗਾ, ਇੱਥੇ ਬਸ 15-20 ਦਿਨਾਂ ਦਾ ਹੀ ਕੰਮ ਹੈ ਜੀ।
ਹਾਂ।
ਪਹਿਲਾਂ ਜ਼ਿਮੀਂਦਾਰ ਨਰਮਾ ਬਹੁਤ ਬੀਜਦੇ ਸੀਗੇ, 20 25 25 ਕਿੱਲੇ ਬੀਜਦੇ ਸੀਗੇ। ਗਰੀਬਾਂ ਦਾ ਵਧੀਆ ਗੁਜ਼ਾਰਾ ਹੁੰਦਾ ਸੀਗਾ। ਇੱਥੇ ਨਰਮਾ ਹੁਣ ਖਰਾਬ ਹੋਣ ਲੱਗ ਗਿਆ, ਕਾਣਾ ਹੋਣ ਲੱਗ ਗਿਆ, ਇਸ ਲਈ ਹੁਣ ਇਹ ਬੀਜਣੋਂ ਹਟ ਗਏ ਤੇ ਅਸੀਂ ਬਾਹਰ ਨਰਮਾ ਚੁਗਣ ਜਾਂਦੇ ਹਾਂ।